ਕਬੀਰ ਪਰਭਾਤੇ ਤਾਰੇ ਖਿਸੈ ਤਿਉ ਇਹ ਖਿਸੈ ਸਰੀਰ, ਇਹ ਦੂਏ ਅੱਖਰ ਅਖਰ ਨਾ ਖਿਸੈ ਸੋ ਗਹਿ ਰਹਿਓ ਕਬੀਰ।
ਪਰਵਾਤੀ ਤਾਰੇ ਖਿਸੈ, ਪ੍ਰਭਾਤ ਜਦ ਹੁੰਦੀ ਹੈ ਨਾ, ਥੋੜਾ ਜਿਹਾ ਚਿੱਟਾ ਦਿਨ ਨਿਕਲਦੇ ਦਿਨ ਨਿਕਲਦੇ ਪਹਿਲਾਂ ਸੂਰਜ ਨੇੜੇ ਆ ਜਾਂਦਾ, ਹਨੇਰਾ ਛੱਡ ਜਾਂਦਾ, ਹਨੇਰਾ ਘਟ ਜਾਂਦਾ, ਉਹਨੂੰ ਪ੍ਰਭਾਤ ਕਹਿੰਦੇ। ਤਾਰਿਆਂ ਦੀ ਰੋਸ਼ਨੀ ਘਟ ਜਾਂਦੀ ਹੈ। ਪਹਿਲਾਂ ਤਾਰਿਆਂ ਦੀ ਰੋਸ਼ਨੀ ਹੁੰਦੀ ਹੈ ਨਾ, ਉਹੀ ਰੋਸ਼ਨੀ ਦਿੰਦੀ ਹੈ। ਫਿਰ ਜਦ ਸੂਰਜ ਨੇੜੇ ਆ ਜਾਂਦਾ, ਤਾਰਿਆਂ ਦੀ ਰੋਸ਼ਨੀ ਫਿੱਕੀ ਪੈਣ ਲੱਗ ਜਾਂਦੀ ਹੈ। ਪਰਵਾਤੀ ਤਾਰੇ ਖਿਸੈਂ, ਜਦੋਂ ਸੱਚ ਪ੍ਰਗਟ ਹੋਣ ਤੇ ਪਹਿਲਾਂ ਹੀ ਜਿਹੜੇ ਤਾਰੇ ਹੁੰਦੇ ਨੇ ਥੋੜਾ ਬਹੁਤਾ ਗਿਆਨ ਦੇਣ ਵਾਲੇ, ਇਹ ਤਾਰੇ ਸਾਰੇ ਜਿੰਨੀਆਂ ਮੱਤਾਂ ਨੇ, ਜਿੰਨੇ ਸੰਤ ਨੇ, ਇਹ ਤਾਰੇ ਹੀ ਨੇ।
ਤਿਉ ਇਹ ਖਿਸੈ ਸਰੀਰ,
ਇਹ ਇਹਨਾਂ ਦੀ ਰੋਸ਼ਨੀ, ਇਹਨਾਂ ਦਾ ਅਸਰ ਪੈਣ ਤੇ ਲੋਕਾਂ ਨੂੰ ਹਟ ਜਾਂਦਾ, ਇਹ ਪ੍ਰਭਾਵਹੀਨ ਹੋਣ ਲੱਗ ਜਾਂਦਾ ਇਹਨਾਂ ਦਾ ਪ੍ਰਚਾਰ। ਜਵਾਕ ਵੀ ਨਹੀਂ ਮੰਨਦੇ Sikhi ਨੂੰ ਜਿਹੜੀ ਇਹ ਪ੍ਰਚਾਰ ਦੇ ਤੇ। ਕਿਉਂ ਨਹੀਂ ਮੰਨਦੇ? ਇੰਨਾ ਗਿਆਨ ਬਾਹਰ ਇੰਨਾ ਹੋ ਗਿਆ, ਕਿਤਾਬਾਂ 'ਚ ਇੰਨਾ ਗਿਆਨ ਹੋ ਗਿਆ, ਮੀਡੀਆ 'ਚ ਇੰਨਾ ਗਿਆਨ ਹੋ ਗਿਆ ਕਿ ਇਹਨਾਂ ਦੀ ਗੱਲ ਇਹਨਾਂ ਦੀ ਗੱਲ ਦਾ ਅਸਰ ਹੀ ਨਹੀਂ ਪੈਂਦਾ ਬੱਚਿਆਂ ਤੇ। ਜਿਹੜਾ ਸਵਾਲ ਕਰਦੇ ਨੇ ਉਹਦਾ ਜਵਾਬ ਇਹਨਾਂ ਕੋਲ ਹੈ ਨਹੀਂ, ਕਿਉਂਕਿ ਨਵਾਂ ਨਵੀਆਂ ਟੈਕਨੀਕਾਂ ਆ ਗਈਆਂ, ਗਿਆਨ ਨਵਾਂ ਆ ਗਿਆ ਸ੍ਰਿਸ਼ਟੀ ਬਾਰੇ। ਇਹਨਾਂ ਦੀਆਂ ਗੱਲਾਂ ਉਹ ਪੁਰਾਣੀਆਂ ਹੀ ਨੇ। ਝੂਠ ਪੁਰਾਣਾ ਹੋ ਗਿਆ ਨਾ, ਝੂਠ ਪੁਰਾਣਾ ਹੋ ਗਿਆ, ਸੱਚ ਨਵਾਂ ਸਾਹਮਣੇ ਆ ਗਿਆ, ਨਵੀਂ ਖੋਜ ਸਾਹਮਣੇ ਆ ਗਈ। ਇਸ ਕਰਕੇ ਉਹ ਕਹਿੰਦੇ ਨੇ ਵੀ ਉਹ ਸੁਣਦੇ ਹੀ ਨਹੀਂ ਇਹਨਾਂ ਦੀ ਗੱਲ। ਪਰਵਾਤੀ ਤਾਰੇ ਖਿਸਾਂ, ਅਜੋ ਸੂਰਜ ਨਹੀਂ ਚੜਿਆ, ਤਾਰੇ ਪਹਿਲਾਂ ਹੀ ਖਿਸਕ ਗਏ, ਸੂਰਜ ਚੜਿਆ ਨਹੀਂ।
ਤਿਉ
ਇਹ ਤਾਂ ਇਹਨਾਂ ਨੂੰ ਤਾਂ ਮਾਇਆ ਦਾ ਜਿਹੜਾ ਗਿਆਨ ਆ ਉਹੀ ਇਹਨਾਂ ਨੂੰ ਲਾਜਵਾਬ ਕਰ ਦਿੰਦਾ। ਜਿਹੜਾ ਮਾਇਆ ਦੀ ਖੋਜ ਆ ਉਹੀ ਲਾਜਵਾਬ ਕਰ ਦਿੰਦੀ ਹੈ ਇਹਨਾਂ ਨੂੰ। ਮਾਇਆ ਬਾਰੇ ਇਹਨਾਂ ਨੇ ਬਹੁਤ ਕੁਝ ਬੋਲਤਾ, ਉਹ ਝੂਠ ਹੈ, ਉਸੇ ਨੇ ਇਹਨਾਂ ਦੀ ਫੱਟੀ ਪੋਚਤੀ। ਮਾਇਆ ਦੇ ਖੋਜੀਆਂ ਨੇ ਫੱਟੀ ਪੋਚਤੀ ਇਹਨਾਂ ਧਰਮ ਦੀ, ਇਹਨਾਂ ਧਰਮਾਂ ਦੀ। ਪ੍ਰਭਾਤੀ ਤਾਂ ਜੋ ਪ੍ਰਭਾਤ ਹੈ, ਮਾਇਆ ਦੀ ਖੋਜ ਦਾ ਗਿਆਨ ਪ੍ਰਭਾਤ ਹੈ,
ਪ੍ਰਭਾਤ ਪਰਭਾਤੇ ਤਾਰੇ ਖਿਸੈ
ਪ੍ਰਭਾਤ ਹੈ। ਉਹ ਸੂਰਜ ਨਹੀਂ ਨਿਕਲਿਆ, ਸੂਰਜ ਤੇ ਪਹਿਲਾਂ ਮਾਇਆ ਦਾ ਗਿਆਨ ਪ੍ਰਗਟ ਹੁੰਦਾ ਹੁੰਦਾ, ਤਾਰਿਆਂ ਦੀ ਰੋਸ਼ਨੀ ਖਤਮ ਕਰ ਦਿੰਦਾ ਹੁੰਦਾ, ਉਹ ਪ੍ਰਭਾਵਹੀਨ ਕਰ ਦਿੰਦਾ। ਹੋਇਆ ਹੋਇਆ ਹੁਣ ਇਹ ਪ੍ਰਭਾਤੀ ਤਾਰੇ ਖਿਸਾਂ,
ਤਿਉ ਇਹ ਖਿਸੈ ਸਰੀਰ,
ਤਿਉਂ ਇਹ ਕਿਸੇ ਸਰੀਰ ਹੈ, ਸਰੀਰ ਵੀ ਐਵੇਂ ਜਾ ਰਿਹਾ ਜਿਵੇਂ ਆਪਣਾ ਸਰੀਰ ਬੁੜਾ ਹੋ ਰਿਹਾ। ਇਹ ਸੱਚ ਜਿਹੜਾ ਹੈਗਾ ਅਜੋ ਪ੍ਰਗਟ ਹੋਊਗਾ ਜਾਂ ਝੂਠ ਪੁਰਾਣਾ ਹੋ ਰਿਹਾ।
ਥੋੜੇ ਗਿਆਨ ਵਾਲੇ ਦਾ ਰੋਸ਼ਨੀ ਜਿਹੜੀ ਸੀ ਤਾਰੇ ਦੇ ਰਹੇ ਗਿਆਨ ਨੂੰ ਰਿਸ਼ੀ ਮੁਨੀ ਕਹਿੰਦੇ ਤਾਰਿਆਂ ਨੂੰ, ਇਹ ਤਾਂ ਹੀ ਰਿਖੀ ਸਪਤ ਰਿਖੀ, ਇਹ ਤਾਰਿਆਂ ਜੋ ਨਹੀਂ ਗਿਆਨ ਹੈ ਇਹਨਾਂ ਦਾ, ਇਹ ਸਾਇੰਸ ਦੀ ਖੋਜ ਨੇ ਫਿੱਕਾ ਪਾਤਾ। ਤੇ ਉਹ ਇਹ ਕਿਸੇ ਸਰੀਰ,
ਇਹ ਦੁਏ ਅਖਰ ਨਾ ਖਿਸੈ ਸੋ ਗਹਿ ਰਹਿਓ ਕਬੀਰ।
ਇਹ ਦੋਏ ਅਖਰ ਕਿਹੜੇ? ਚਿੱਤਰ ਮਨ, ਇਹ ਅਖਰ ਨੇ ਦੋਏ, ਇਹ ਪੁਰਾਣੇ ਨਹੀਂ ਹੁੰਦੇ, ਨਾ ਮਨ ਪੁਰਾਣਾ ਹੁੰਦਾ ਨਾ ਚਿੱਤ ਪੁਰਾਣਾ ਹੁੰਦਾ। ਇਹ ਨਾ ਕਿਸੇ ਇਹ ਦੋਏ ਦੀਵੇ ਉਹ ਜਿਹੇ ਜਲਦੇ ਰਹਿੰਦੇ ਨੇ।
ਸੋ ਗਹਿ ਰਹਿਓ ਕਬੀਰ।
ਇਹ ਦੋਏ ਦੀਵੇ ਨੇ ਜਿਹੜੇ, ਇਹਨਾਂ 'ਚ ਲਾਈਟ ਉਹੀ ਜਿਹੀ ਰਹਿੰਦੀ ਹੈ, ਦੀਵੇ ਕਾਹਨੂੰ ਜਲਦੇ ਨੇ? ਇਹ ਇਹ ਦੋਏ ਅਖਰ ਨੇ, ਪੁਰਾਣੇ ਨਹੀਂ ਹੁੰਦੇ। ਜਿਹੜੀ ਚੀਜ਼ ਪੁਰਾਣੀ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ। ਜੇ ਮਨ ਪੁਰਾਣਾ ਹੋਵੇ ਆਪੇ ਖਤਮ ਹੋ ਜਾਵੇ। ਮਨ ਇੱਕ ਹੋਏ ਤਾਂ ਉਹ ਕਬੇ ਬਸ ਸੌਂਦੇ ਜਾਗਦੇ ਨੇ। ਤੇ ਗਹਿ ਰਹੇ ਹੋ ਕਬੀਰ, ਦੋਏ ਕਬੀਰ ਦੇ ਫੜੇ ਹੋਏ ਨੇ। ਕਬੀਰ ਨੇ ਦੋਏ ਫੜ ਕੇ ਰੱਖੇ ਨੇ। ਇੱਥੇ ਕਬੀਰ ਕੌਣ ਹੈ? ਇੱਥੇ ਕਬੀਰ ਹੁਕਮ, ਹੁਕਮ ਦੀ ਗ੍ਰਿਫਤ ਵਿੱਚ ਦੋਏ ਨੇ। ਇਹਨਾਂ ਦੋਹਾਂ ਤੋਂ ਬੜਾ ਕੌਣ ਹੈ? ਹੁਕਮ। ਹੁਕਮ ਹੈ ਅੰਦਰ
ਸਭ ਕੋ।
ਇਹ ਦੋਏ ਹੁਕਮਾਂ ਦੇ ਵਿੱਚ ਨੇ, ਹੁਕਮੀ ਨੇ ਦੋਏ। ਇਹ ਕਹਿ ਰਹੇ ਹੋ ਕਬੀਰ, ਦੋਏ ਉਹਦੀ ਪਕੜ ਚ ਨੇ, ਤਾਂ ਨਹੀਂ ਖਿਸਦੇ। ਸੱਚ ਹੁਕਮ ਦੀ ਪਕੜ ਚ ਨੇ ਦੋਏ, ਇਹ ਨਹੀਂ ਫਿੱਕੇ ਪੈਂਦੇ ਕਦੇ ਵੀ। ਹਾਂਜੀ।